ਅੱਜ ਸਵੇਰੇ ਸਾਰੇ ਪੰਜਾਬ ਦੇ ਨੋਟਿਸ ਆਇਆ ਹੈ ਕਿ ਕਿਸ ਤਰ੍ਹਾਂ ਇੱਕ ਆਡੀਓ ਕਲਿੱਪ ਵਾਇਰਲ ਹੋਈ ਹੈ ਜਿਸ ਦੇ ਵਿੱਚ ਪਟਿਆਲੇ ਦੇ ਜਿਹੜੇ ਐਸਐਸਪੀ ਨੇ ਉਹ ਵੱਖ-ਵੱਖ ਆਪਣੇ ਡੀਐਸਪੀਜ਼ ਦੇ ਨਾਲ ਗੱਲ ਕਰ ਰਹੇ ਨੇ ਕਿ ਜਿਹੜੀ ਆਉਣ ਵਾਲੀ ਬਲੌਕ ਸੰਮਤੀ ਤੇ ਜ਼ਿਲ੍ਹਾ ਪ੍ਰੇਸ਼ਦ ਦੀਆਂ ਇਲੈਕਸ਼ਨਜ਼ ਨੇ ਜਿਹਦੀਆਂ ਅੱਜ ਲਾਸਟ ਡੇ ਹੈ ਡੋਨੇਸ਼ਨਸ ਦਾ ਉਹਦੇ ਵਿੱਚ ਹਰ ਆਦਮੀ ਨੂੰ ਪੁੱਛ ਰਹੇ ਨੇ ਤੇ ਤਕੀਕਾਤ ਕਰ ਰਹੇ ਹਨ ਰਾਨੀ ਦੀ ਗੱਲੇ ਚਾਹਸਾ ਅਸੀਂ ਹਿੰਦੁਸਤਾਨ ਨੂੰ ਸਾਰੇ ਨੂੰ ਵੱਡੀ ਲੋਕ ਰਾਜ ਕਹਿੰਨੇ ਐ ਡੈਮੋਕ੍ਰੇਸੀ ਕਹਿੰਨੇ ਤੇ ਇਸ ਲੋਕ ਰਾਜ ਦੇ ਵਿੱਚ ਜਿਸ ਕਿਸਮ ਦਾ ਇੱਕ ਨੰਗਾ ਨਾਚ ਬਦਮਾਸ਼ੀ ਦਾ ਤੇ ਗੁੰਡਾਗਰਦੀ ਤਾਂ ਹੋ ਰਿਹਾ ਇਸ ਨੂੰ ਵੱਡਾ ਮੈਂ ਸਮਝਣਾ ਡੈਮੋਕ੍ਰੇਸੀ ਦਾ ਕਦਰ ਨਹੀਂ ਹੋ ਸਕਦਾ ਐਸਐਸਪੀ ਤੁਹਾਡੇ ਇੱਕ ਜ਼ਿਲ੍ਹੇ ਦੇ ਉਹ ਆਪਣੇ ਡੀਐਸਪੀ ਨੂੰ ਕਹਿ ਰਹੇ ਨੇ ਕਿ ਜੇ ਕਿਸੇ ਕੈਂਡੀਡੇਟ ਨੂੰ ਰੋਕਣਾ ਕਾਕਾ ਚੰਗੀ ਤਰ੍ਹਾਂ ਸੁਣ ਲਓ ਉਹਨਾਂ ਨੂੰ ਜਾਂ ਤੇ ਘਰਾਂ ਚ ਰੋਕੋ ਯਾਰ ਰਸਤੇ ਵਿੱਚ ਰੋਕੋ ਆਪਦੇ ਐਮਐਲਏਾਂ ਕੋ ਸਾਰਾ ਚੰਗੀ ਤਰ੍ਹਾਂ ਉਹਨਾਂ ਨਾਲ ਕੋਆਰਡੀਨੇਟ ਕਰ ਲਓ ਕੋਆਰਡੀਨੇਸ਼ਨ ਕਰ ਲਓ ਇਹਨਾਂ ਨੂੰ ਜਦੋਂ ਸੈਂਟਰ 'ਚ ਪਹੁੰਚ ਗਏ ਤੇ ਉੱਥੇ ਨਹੀਂ ਇਹੋ ਜਿਹਾ ਕੋਈ ਕੰਮ ਕਰਨਾ ਉੱਥੇ ਨਹੀਂ ਕਿਸੇ ਨੂੰ ਚੁੱਕਣਾ ਜਾਂ ਉੱਥੇ ਕਿਸੇ ਨੂੰ ਕਿਸੇ ਦੇ ਕਾਗਜ਼ ਨਹੀਂ ਫਾੜਨੇ ਜਿਸ ਤਰ੍ਹਾਂ ਮਿਸਪਲ ਕਾਰਪੋਰੇਸ਼ਨ ਪਟਿਆਲੇ ਵਿੱਚ ਹੋਇਆ ਸੀ ਮੈਂ ਪੁੱਛਣਾ ਚਾਹਾਂਗਾ ਚੌਧਰੀ ਸਾਹਿਬ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਕੀ ਇਹ ਹੈ ਜਿਹੜਾ ਕੋਈ ਤੁਸੀਂ ਨਵਾਂ ਬਦਲਾਵ ਪੰਜਾਬ 'ਚ ਲੈ ਕੇ ਆਉਣਾ ਸੀ ਕੀ ਥੁੜੇ ਇਹੋ ਜਿਹੇ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਸੰਪਤੀ ਦੀਆਂ ਲੇਖਾਂ ਨਾਲ ਲੜਨ ਤੋਂ ਜੇ ਤੁਸੀਂ ਆਪਣੇ ਵਿਰੋਧੀ ਕੈਂਡੀਡੇਟਸ ਨੂੰ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਤੇ ਉਹਨਾਂ ਦੇ ਰਸਤਿਆਂ ਦੇ ਵਿੱਚੋਂ ਉਹਨਾਂ ਨੂੰ ਉੱਥੇ ਰਸਤੇ 'ਚ ਰੋਕਣਾ ਤੇ ਉਹਨਾਂ ਨੂੰ ਕਾਗਜ਼ ਨਹੀਂ ਭਰਦਦੇ ਮੈਨੂੰ ਇੱਥੇ ਖਿਆਲ ਆਇਆ ਹੈ ਚੰਦ ਮਹੀਨੇ ਪਹਿਲੇ ਸਸੋਧਿਆ ਸਾਹਿਬ ਨੇ ਉਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਤੇ ਆਪਣੇ ਵੋਲੰਟੀਅਰਜ਼ ਦੀ ਹਾਜ਼ਰੀ 'ਚ ਇਹ ਗੱਲ ਕਹੀ ਸੀ ਕਿ ਪੰਜਾਬ ਦੀਆਂ ਸੀ ਇਲੈਕਸ਼ਨਾਂ ਹਰ ਹਾਲਤ 'ਚ ਜਿੱਤਣੀਆਂ ਨੇ ਭਾਵੇਂ ਉੱਤੇ ਕੋਈ ਸ਼ਾਮ ਲੱਗੇ ਧਾਮ ਲੱਗੇ ਕਿਸੇ ਕਿਸਮ ਦਾ ਗੁੰਡਾ ਰਾਜ ਕਰਨਾ ਪਏ ਸਾਨੂੰ ਚੀਟਿੰਗ ਕਰਨੀ ਪਏ ਸਾਨੂੰ ਝੂਠ ਬੋਲਣਾ ਪਏ ਸਾਨੂੰ ਤੱਕਾ ਕਰਨਾ ਪਏ ਸਾਨੂੰ ਪੁਲਿਸ ਇਸਤੇਮਾਲ ਕਰਨੀ ਪਏ ਤਾਂ ਤੁਸੀਂ ਸਮਝਦੇ ਹੋ ਕਿ ਲੋਕ ਰਾਜ ਇੱਥੇ ਸੇਫ ਰਹਿ ਸਕਦਾ ਮੇਰੀ ਸਪੈਸ਼ਲ ਅੱਜ ਇਹ ਬੇਨਤੀ ਹੋਏਗੀ ਮੈਂ ਚੀਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਲਿਖਣੀ ਇਸ ਕਿਸਮ ਦੀਆਂ ਜਮਾਤਾਂ ਜਿਹੜੀਆਂ ਨੇ ਜਿਉਂ ਜੀ ਆਪ ਦੀ ਸਰਕਾਰ ਹੈ ਇਹਨਾਂ ਨੂੰ ਬੇਸਿਕਲੀ ਇਹਨਾਂ ਦੀ ਜਿਹੜਾ ਇਹ ਸਾਰਾ ਸਿਸਟਮ ਹੈ ਇਹਨੂੰ ਚੰਗੀ ਤਰ੍ਹਾਂ ਖੋਖ ਲੈਣਾ ਚਾਹੀਦਾ ਹੈ ਹਿੰਦੁਸਤਾਨ ਵਾਸੀ ਤੇ ਸੂਬੇ ਵਾਸੀ ਇੱਕ ਖਤਰੇ ਦੀ ਬਹੁਤ ਵੱਡੀ ਕੈਂਤੀ ਸਾਰੀਆਂ ਡੈਮੋਕਰੈਟਿਕ ਜਮਾਤਾਂ ਨੂੰ ਸਾਰੀਆਂ ਪਾਰਟੀਆਂ ਨੂੰ ਮੈਂ ਬੇਨਤੀ ਕਰਾਂਗਾ ਇਸ ਗੁੰਡਾ ਰਾਜ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਲਾਈਨ ਖਿੱਚ ਕੇ ਲੜਨਾ ਚਾਹੀਦਾ ਹੈ ਜੇ ਡੈਮੋਕਰੇਸੀ ਲੋਕਰਾਜ ਬਚੇਗਾ ਤੇ ਪੰਜਾਬ ਬਚੇਗਾ ਮੈਂ ਇੰਨੀ ਗੱਲ ਕਹਿੰਦਾ ਹੋਇਆ ਆਸ ਕਰਾਂਗਾ ਪੰਜਾਬ ਦੇ ਚੀਫ ਇਲੈਕਸ਼ਨ ਕਮਿਸ਼ਨ ਨੂੰ ਕਿ ਸ਼ਕਤੀ ਵਰਤਣ ਉਹ ਜਿਸ ਹੱਦ ਤੱਕ ਇਹ ਪੰਜਾਬ ਪੁਲਿਸ ਜਾ ਸਕਦੀ ਇਹ ਤਾਂ ਮੈਨੂੰ ਪਤਾ ਚੰਦ ਘੰਟਿਆਂ ਬਾਅਦ ਇਹਨਾਂ ਨੇ ਕਹਿ ਦੇਣਾ ਇਹ ਤੇ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਉਹਦੇ ਜ਼ਰੀਏ ਕੋਈ ਚੀਜ਼ ਬਣੀ ਸਿਫਾ ਦੇਣ ਕਿ ਆਪਣੇ ਫੇਸਬੁੱਕ ਤੇ ਕੁਝ ਝੂਠ ਸੱਚ ਬੋਲ ਦੇਣਗੇ ਇਹੀ ਝੂਠ ਸੱਚ ਮਾਨ ਸਾਹਿਬ ਦੀ ਅੱਗੇ ਕਈ ਵੀਡੀਓ ਆਈਆਂ ਨੇ ਉਹਦੇ ਵਿੱਚ ਵੀ ਪਾ ਦਿੱਤਾ ਇਸ ਤੋਂ ਪਹਿਲੇ ਵੀ ਕਈ ਪੁਲਿਸ ਅਫਸਰਾਂ ਤੇ ਅਲੀਗੇਸ਼ਨਸ ਸੀਰੀਅਸ ਚਾਰजेस ਲੱਗੇ ਉਹ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖਾਤੇ ਝੜ ਦਿੱਤੇ ਮੈਂ ਸਮਝਦਾ ਇਹ ਪੰਜਾਬ ਆਸੇ ਕੋਈ ਸੁਭ ਤੇ ਚੰਗੇ ਸੰਕੇਤ ਨਹੀਂ ਹਨ ਮੈਂ ਉਮੀਦ ਕਰਾਂਗਾ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਤੇ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਤੇ ਤਗੜੇ ਹੋ ਕੇ ਐਕਟ ਕਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ